ਨਿੱਤ ਨਵੀਂ ਚੀਜ਼ ਖਾਣ ਨੂੰ ਜੀ ਕਰਦਾ ਜੀ, ਇੱਕ ਚੀਜ਼ ਤੋਂ ਤਾਂ ਜੀ ਅੱਕ ਜਾਂਦਾ ਹੈ ਨਾ, ਮੇਰਾ ਤਾਂ ਅੱਕ ਜਾਂਦਾ ਬਈ। ਮੈਂ ਕਈ ਵਾਰੀ ਬਦਲ ਬਦਲ ਕੇ ਮੈਂ ਕਹਿੰਦੀ ਹਾਂ ਚੰਗੀ ਤੋਂ ਚੰਗੀ ਚੀਜ਼ ਬਣਾ ਕੇ ਆਪਾਂ ਸਪੈਸ਼ਲ ਜਿਹੀ ਚੀਜ਼ ਬਣਾ ਕੇ ਖਾਈਏ। ਤੇ ਅੱਜ ਸਪੈਸ਼ਲ ਜਿਹੀ ਚੀਜ਼ ਆਪਾਂ ਕੀ ਬਣਾਈ ਹੈਗੀ ਹੈ, ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਤੇ ਕੀ ਕੁਛ ਆਪਾਂ ਅੱਜ ਖਾਣੇ ਦੇ ਵਿੱਚ ਬਣਾਇਆ। ਅਨਮੋਲ ਆਇਆ, ਅਰਮਾਨ ਆਇਆ, ਮੰਨਤ ਭੈਣ ਜੀ ਆਏ ਨਹੀਂ ਹੈਗੇ, ਉਹ ਅੱਜ ਵੀਡੀਓ ਹੀ ਦੇਖਣਗੇ ਜੀ, ਖਾਂਦੇ ਨਹੀਂ ਹੈਗੇ। ਠੀਕ ਹੈ ਜੀ। ਤੇ ਆਹ ਦੇਖੋ ਜੀ ਆਪਾਂ ਕੀ ਬਣਾਇਆ ਸਪੈਸ਼ਲ ਮੈਂ ਤੁਹਾਡੇ ਵਾਸਤੇ, ਤੇ ਆਪਾਂ ਪੂਰੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਹਾਂ, ਤੇ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਲਿਆਂਦੇ ਆ ਜੀ ਕੱਚੇ ਟਮਾਟਰ, ਹਰੇ ਟਮਾਟਰ, ਇਹਨਾਂ ਦੇ ਫੁੱਲ ਲਏ ਲਾਹ। ਇਹ ਆਪਾਂ ਇਹਨਾਂ ਦੇ ਫੁੱਲ ਚੱਕ ਕੇ ਤੇ ਪਰੇ ਸਿੱਟ ਦੇਣੇ ਹੈਗੇ ਆ। ਤੇ ਆਪਾਂ ਹੁਣ ਟਮਾਟਰਾਂ ਨੂੰ ਚੀਰਨਾ। ਇਹ ਮੈਂ ਧੋ ਕੇ ਰੱਖ ਲਏ ਸੀਗੇ ਜੀ ਪਹਿਲਾਂ, ਠੀਕ ਹੈ, ਪਹਿਲਾਂ ਟਮਾਟਰ ਧੋ ਕੇ ਰੱਖ ਲਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਚੀਰਨਾ ਕਰ ਦਿੰਦੇ ਆ ਜੀ ਸ਼ੁਰੂ। ਇਹਨਾਂ ਨੂੰ ਕੱਟ ਕੇ ਤੇ ਇਹਨਾਂ ਦੇ ਪੀਸ ਜੇ ਬਣਾ ਦੇਣੇ ਹੈਗੇ ਆ। ਠੀਕ ਹੈ ਜੀ, ਚੌਰਸ ਬਣਾ ਲਓ ਤੇ ਲੰਮੇ ਬਣਾ ਲਓ, ਜਿੱਦਾਂ ਮਰਜ਼ੀ ਬਣਾ ਲਓ, ਤੇ ਬਣੂਗੀ ਬੜੀ ਟੇਸਟੀ, ਬਹੁਤ ਸਵਾਦ ਬਣਦੀ ਹੈ। ਕਦੇ ਕਦੇ ਸਪੈਸ਼ਲ ਜਿਹੀ ਸਬਜ਼ੀ ਖਾਣ ਨੂੰ ਜੀ ਕਰਦਾ, ਡੇਲੀ ਤਾਂ ਇਹ ਵੀ ਨਹੀਂ ਸਵਾਦ ਲੱਗਦੀ, ਤੇ ਕਦੇ ਕਦੇ ਸਵਾਦ ਲੱਗਦੀ, ਜਿਵੇਂ ਖੱਟੇ ਟਮਾਟਰਾਂ ਦੀ ਹੋ ਗਈ, ਕੜ੍ਹੀ ਹੋ ਗਈ ਹੈ ਨਾ, ਖੱਖੜੀ ਦੀ ਸਬਜ਼ੀ ਹੋ ਗਈ, ਚਿੱਬੜਾਂ ਦੀ ਹੋ ਗਈ। ਤੇ ਆਹ ਲਓ ਜੀ ਆਪਾਂ ਚੱਕ ਲਿਆ ਜੀ ਕੁਕੜੀ ਦਾ ਅੰਡਾ, ਇੱਕ ਚਿੱਟਾ ਪਿਆਜ਼। ਠੀਕ ਹੈ ਜੀ, ਚਿੱਟਾ ਪਿਆਜ਼ ਚੱਕ ਲਿਆ। ਪਿਆਜ਼ ਇੱਕੋ ਹੀ ਸੀ ਜੀ ਚਿੱਟਾ, ਮੈਂ ਝੂਠ ਨਹੀਂ ਮਾਰਦੀ, ਜੇ ਦੋ ਹੁੰਦੇ ਤਾਂ ਖਬਰਾਂ ਮੈਂ ਦੋ ਪਾ ਲੈਂਦੀ, ਇੱਕੋ ਹੀ ਪਿਆਜ਼ ਸੀ ਜੀ। ਤੇ ਮੈਂ ਕਿਹਾ ਚੱਲ ਇਹਨੂੰ ਵਧਾ ਲੈਂਦੇ ਹਾਂ, ਇਹਦੀਆਂ ਫਾੜੀਆਂ ਜਿਹੀਆਂ ਜ਼ਿਆਦਾ ਕਰ ਲਾਂਗੇ, ਕੱਟ ਵੱਢ ਕੇ ਛੋਟੀਆਂ ਕਰ ਲੈਂਦੇ ਹਾਂ, ਕਿਉਂਕਿ ਜੇ ਵੱਡੀਆਂ ਵੱਡੀਆਂ ਕਰਾਂਗੇ ਤਾਂ ਦਸ ਬਾਰਾਂ ਹੀ ਹੋਣਗੀਆਂ, ਚੱਲ ਛੋਟੀਆਂ ਕਰ ਲੈਣਗੀਆਂ ਚੌਵੀ ਪੱਚੀ ਹੋ ਜਾਣਗੀਆਂ। ਤੇ ਫਿਰ ਐਂ ਉਹ ਫੀਲਿੰਗ ਜਿਹੀ ਲੈ ਲਾਂਗੇ ਵੀ ਹਾਂ ਭਾਈ ਇਹ ਤਾਂ ਦੋ ਸੀਗੇ ਪਿਆਜ਼, ਪਰ ਮੇਰੇ ਕੋਲ ਇੱਕ ਸੀ, ਆਪਾਂ ਇੱਕ ਚੱਕਿਆ, ਟੋਕਰੀ ਵਿਹਲੀ ਕਰਤੀ। ਠੀਕ ਹੈ ਜੀ, ਲਿਆਵਾਂਗੇ ਸ਼ਾਮ ਨੂੰ ਅੱਜ ਜਾ ਕੇ। ਤੇ ਆਹ ਲਓ ਜੀ ਮੈਂ ਨਿੱਕਾ ਨਿੱਕਾ ਚੀਰ ਲਿਆ ਤੇ ਇਹਦੇ ਨਾਲ ਹੀ ਪਲੇਟ ਦੇ ਵਿੱਚ ਚੀਰ ਲਿਆ ਜੀ। ਬਾਹਲੇ ਭਾਂਡੇ ਮੇਰੇ ਤੋਂ ਵੀ ਲੋਟ ਨਹੀਂ ਆਉਂਦੇ, ਫਿਰ ਧੋਣੇ ਬੜੇ ਔਖੇ ਹੋ ਜਾਂਦੇ। ਤੇ ਦੂਜੇ ਪਾਸੇ ਰੱਖ ਲਿਆ ਜੀ ਆਪਾਂ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਰੱਖ ਲਈ ਜੀ ਕੜਛੀ। ਕੜਛੀ ਬਿਨਾਂ ਪਾਰ ਨਹੀਂ ਪੈਣੀ, ਕਿਉਂਕਿ ਫਿਰ ਇਹਨੂੰ ਆਪਾਂ ਸਬਜ਼ੀ ਨੂੰ ਤੜਕਾ ਕਿਵੇਂ ਲਾਵਾਂਗੇ। ਤੇ ਹੁਣ ਆਪਾਂ ਨੇ ਕੀ ਕਰਨਾ ਹੈਗਾ ਜੀ, ਚੱਕ ਕੇ ਪਾਤਾ ਜੀ ਇਹਦੇ ਵਿੱਚ ਨਾਰੀਅਲ ਦਾ ਤੇਲ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਜਿਹੜੀ ਨਾਰੀਅਲ ਦੇ ਤੇਲ ਨਾਲ ਸਬਜ਼ੀ ਸਵਾਦ ਬਣਦੀ ਹੈ ਨਾ, ਉਹ ਕਿਸੇ ਚੀਜ਼ ਨਾਲ ਨਹੀਂ ਬਣਦੀ ਜੀ। ਤੁਸੀਂ ਕਦੇ ਟੇਸਟ ਕਰਕੇ ਦੇਖੋ ਕਦੇ ਵੀ, ਇੱਕ ਤਾਂ ਤੁਹਾਡੀ ਸਕਿਨ ਨਹੀਂ ਖਰਾਬ ਹੋਊਗੀ, ਤੁਹਾਡੇ ਖੁਸ਼ਕੀ ਨਹੀਂ ਆਊਗੀ, ਤੁਹਾਡਾ ਲੀਵਰ ਨਹੀਂ ਖਰਾਬ ਹੋਊਗਾ, ਚਮਕ ਦਮਕ ਗਲੋ ਐਨ ਬਣੀ ਰਹੂਗੀ। ਤੇ ਆਹ ਲਓ ਜੀ ਆਪਾਂ ਪੱਤੇ ਨੂੰ ਵਿੱਚ ਦਿੱਤਾ ਸੁੱਟ ਤੇ ਵਿੱਚੇ ਸਿੱਟਤਾ ਜੀਰਾ ਤੇ ਵਿੱਚੇ ਸਿੱਟ ਦੇਣੀ ਹੈਗੀ ਹੈ ਜੀ ਆਪਾਂ ਹੁਣ ਇਹ ਵੱਡੀ ਇਲਾਇਚੀ। ਇਹਨੂੰ ਜ਼ਰੂਰ ਪਾਉਣਾ ਵਿੱਚ, ਹਾਜ਼ਮਾ ਬੜਾ ਦਰੁਸਤ ਰੱਖਦੀ ਹੈਗੀ ਹੈ ਜੀ ਇਹ। ਜੇ ਤੁਸੀਂ ਵੱਡੀ ਇਲਾਇਚੀ ਦੀ ਚਾਹ ਬਣਾ ਕੇ ਪੀ ਲਓ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਕਿਆ ਸਵਾਦ ਲੱਗਦੀ ਹੈ ਤੇ ਕਿਆ ਮੈਟਾਬੋਲਿਜ਼ਮ ਵਧਾਉਂਦੀ ਹੈ ਤੇ ਕਿਆ ਪੇਟ ਨੂੰ ਸਹੀ ਰੱਖਦੀ ਹੈ ਜੀ। ਕੋਈ ਮੈਂ ਕਹਿੰਦੀ ਲੈਣਾ ਦੇਣਾ ਹੀ ਨਹੀਂਗਾ ਕੁਛ। ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਪਾਤਾ ਜੀ ਪਿਆਜ਼। ਇਹਦੇ ਦੇਖੋ ਕਿੰਨੇ ਪੀਸ ਬਣ ਗਏ, ਐਂ ਲੱਗਦਾ ਜਿਵੇਂ ਤਿੰਨ ਚਾਰ ਪਿਆਜ਼ ਕੱਟੇ ਹੁੰਦੇ। ਮੈਂ ਥੋੜ੍ਹੇ ਜਿਹੇ ਛੋਟੇ ਕਰਤੇ, ਮੈਂ ਕਿਹਾ ਚੱਲ ਵਾਹਵਾ ਲੱਗੂਗਾ ਹੈ ਨਾ। ਆਹ ਲਓ ਜੀ ਆਪਾਂ ਹੁਣ ਪਿਆਜ਼ ਪਾਤੇ ਵਿੱਚ। ਪਿਆਜ਼ ਪਾ ਕੇ ਤੇ ਇਹਨਾਂ ਦਾ ਪਾਣੀ ਜਿਹਾ ਸੁਕਾ ਦੇਣਾ, ਜ਼ਿਆਦਾ ਲਾਲ ਨਹੀਂ ਕਰਨੇ, ਫਿਰ ਇਹ ਸੋਹਣੇ ਨਹੀਂ ਲੱਗਣੇ। ਠੀਕ ਹੈ ਜੀ, ਆਪਾਂ ਨੂੰ ਸੋਹਣੇ ਤੱਕ <laughs> ਮਤਲਬ ਹੈ, ਆਪਾਂ ਇਹਨੂੰ ਸੋਹਣੇ ਲੱਗਣੇ ਚਾਹੀਦੇ ਆ। ਲਓ ਜੀ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਕਰਤਾ ਜੀ ਲਾਲ।
ਲਾਲ ਕਰਕੇ ਤੇ ਜਿਹੜੇ ਵਿਚਾਰੇ ਆਪਾਂ ਹਰੇ ਟਮਾਟਰ ਚੱਕੇ ਸੀ ਤੇ ਉਹਨਾਂ ਨੂੰ ਹੁਣ ਲਾਲ ਬਣਾ ਦੇਣਾ। ਲਓ ਜੀ, ਤੁਸੀਂ ਵੀ ਜਾਓ ਵਿੱਚ। ਹਰੇ ਟਮਾਟਰ ਲਿਆਂਦੇ ਸੀ ਕੱਚੇ ਕੱਚੇ ਖੱਟੇ ਖੱਟੇ, ਤੇ ਆਹ ਦੇਖੋ ਜੀ, ਇਹਨਾਂ ਦੀ ਬਣਾਤੀ ਆਪਾਂ ਸਬਜ਼ੀ। ਇਹ ਹੁਣ ਆਪਾਂ ਬਣਾ ਲਾਂਗੇ। ਮੈਨੂੰ ਲੱਗਦਾ ਹੁਣ ਇਹ ਸਬਜ਼ੀ ਜਿਹੜੀ ਬਣੀ ਹੈ, ਇਹਦੇ ਨਾਲ ਦੋ ਡੰਗ ਹੋ ਜਾਣਗੇ। ਰਾਤ ਨੂੰ ਪਤਾ ਕੀ ਕਰਾਂਗੇ, ਇਹਨਾਂ ਦੇ ਨਾਲ ਮੂੰਗੀ ਦਾਲ ਹੋਰ ਬਣਾ ਲਾਂਗੇ, ਬੜੀ ਸਵਾਦ ਲੱਗੂਗੀ। ਖੱਟੇ ਟਮਾਟਰ ਤੇ ਨਾਲ ਮੂੰਗੀ ਦੀ ਦਾਲ ਬਣਾ ਲਾਂਗੇ, ਸਬਜ਼ੀ ਬਚ ਜੂ। ਮੈਨੂੰ ਲੱਗਦਾ ਕੌਲੀ ਤਾਂ ਕਿਤੇ ਗਈ ਨਹੀਂ ਬਚਣ ਕੰਨੀਓ ਇਹ, ਕਿਉਂਕਿ ਇਹ ਜ਼ਿਆਦਾ ਨਹੀਂ ਖਾਧੀ ਜਾਂਦੀ। ਮੈਂ ਤੇ ਅਰਮਾਨ ਆ ਤੇ ਆਪਣੇ ਅਨਮੋਲ ਹੈ, ਠੀਕ ਹੈ ਜੀ। ਤੇ ਡਾਕਟਰ ਸਾਹਿਬ ਅੱਜ ਬਾਹਰ ਗਏ ਹੋਏ ਨੇ ਤੇ ਅਸੀਂ ਤਿੰਨੇ ਜਾਣੇ ਰਹਿ ਗਏ, ਮੈਂ ਤੇ ਅਨਮੋਲ ਤੇ ਅਰਮਾਨ, ਠੀਕ ਹੈ। ਤੇ ਅਸੀਂ ਕੀ ਕਰਾਂਗੇ, ਹੁਣ ਇਹਨੂੰ ਬਣਾ ਕੇ ਖਾ ਲਾਂਗੇ ਤੇ ਕੌਲੀ ਕੁ ਰੱਖ ਦਿਆਂਗੇ ਤੇ ਡਾਕਟਰ ਸਾਹਿਬ ਨੂੰ ਵੀ ਟੇਸਟ ਕਰਾ ਦਿਆਂਗੇ। ਨਮਕ ਮਿਰਚ ਤੇ ਹਲਦੀ ਪਾਤੀ ਜੀ ਵਿੱਚ, ਆਪਾਂ ਮਸਾਲਾ ਪਾਉਣਾ ਨਹੀਂ ਹੈਗਾ, ਇਸ ਚੀਜ਼ ਦਾ ਧਿਆਨ ਰੱਖਿਓ, ਕਿਉਂਕਿ ਮਸਾਲੇ ਹੋਰੀ ਤਾਂ ਆਪਾਂ ਪਹਿਲਾਂ ਪਾਤੇ, ਜੀਰਾ ਪਾਤਾ ਜੀ, ਵੱਡੀ ਇਲਾਇਚੀ ਪਾਤੀ, ਤੇਜ਼ ਪੱਤਾ, ਆਹੀ ਮਸਾਲੇ ਹੁੰਦੇ। ਗਰਮੀ ਦੇ ਕਿਹੜੇ ਮਸਾਲੇ ਹੁੰਦੇ ਆ ਨਾ, ਗਰਮੀ 'ਚ ਥੋੜ੍ਹੇ ਜਿਹੇ ਆਪਾਂ ਹੁਣ ਘਟਾਵਾਂਗੇ। ਤੇ ਇਸ ਕਰਕੇ ਆਹ ਦੇਖੋ ਜੀ ਤੁਸੀਂ, ਆਪਾਂ ਹੁਣ ਇਹਨੂੰ ਕੀ ਕੀਤਾ ਜੀ, ਵਧੀਆ ਮੈਂ ਕਹਿੰਦੀ ਰਲਾ ਤਾ ਤੇ ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਹਰੇ ਸੀ ਤੇ ਇਹਨਾਂ ਨੂੰ ਲਾਲ ਕਰਤਾ, ਠੀਕ ਹੈ। ਇਹਨਾਂ ਨੂੰ ਬਣਾ ਕੇ ਆਪਾਂ ਤਿਆਰ ਕਰਕੇ ਤੇ ਵਧੀਆ ਬਣਾ ਲੈਣੇ ਨੇ। ਤੇ ਆਹ ਦੇਖੋ ਜੀ, ਵਿੱਚ ਪਾਤਾ ਪਾਣੀ, ਕਿਉਂਕਿ ਇਹ ਨਾ ਕੱਚੇ ਹੁੰਦੇ ਨੇ ਥੋੜ੍ਹੇ ਜਿਹੇ, ਫਿਰ ਇਹ ਜੇ ਆਪਾਂ ਇਕੱਲੇ ਆਖੀਏ ਵੀ ਆਪਣੇ ਘਿਓ 'ਚ ਭੁੱਜ ਜਾਣਗੇ ਤਾਂ ਫਿਰ ਇਹ ਥੋੜ੍ਹੇ ਜਿਹੇ ਨਾ ਕੱਚੇ ਰਹਿ ਜਾਂਦੇ, ਨਰਮ ਜਿਹੇ, ਜਾਣੀ ਕਿ ਲੱਗਦੇ ਤਾਂ ਸਵਾਦ ਆ, ਪਰ ਜਵਾਕਾਂ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਆਪਾਂ ਇਹਨਾਂ ਨੂੰ ਢੱਕ ਦੇਣਾ ਜੀ, ਭਾਫ ਨਹੀਂ ਨਿਕਲਣ ਦੇਣੀ ਹੁਣ ਇਹਨਾਂ ਦੀ। ਹੁਣ ਹੋ ਗਈ ਜੀ ਤਿਆਰ, ਤੇ ਤੁਸੀਂ ਮੈਨੂੰ ਰੰਗ ਦੱਸ ਦਿਓ ਇਹਨਾਂ ਦਾ ਕਿਵੇਂ ਬਣਿਆ। ਕਮੈਂਟ ਜ਼ਰੂਰ ਕਰਿਆ ਕਰੋ ਵੀ ਮਿੱਠੇ ਮਿੱਠੇ। ਜਿੰਨੇ ਤੁਸੀਂ ਭੈਣੋ ਕਮੈਂਟ ਕਰਦੀ ਹੋ ਮੇਰੇ ਵੀਰ, ਓਨਾ ਮੈਨੂੰ ਵਧੀਆ ਲੱਗਦਾ, ਤੇ ਉਹ ਕਮੈਂਟਾਂ ਦੇ ਸਿਰ ਤੇ ਮੈਂ ਫਿਰ ਉੱਡੀ ਫਿਰਦੀ ਰਹਿੰਦੀ ਹਾਂ। ਫਿਰ ਮੈਂ ਕਹਿੰਦੀ ਹੋਰ ਚੀਜ਼ ਬਣਾਵਾਂ ਹਨਾ, ਤੇ ਫਿਰ ਤੁਹਾਨੂੰ ਹੋਰ ਬਣਾ ਕੇ ਦਿਖਾਵਾਂ। ਨਾਲੇ ਵੀਡੀਓ ਕਰ ਲਿਆ ਕਰੋ ਸੇਵਾ। ਚੱਕੋ ਜੀ, ਇੱਕ ਚਮਚਾ ਆਪਾਂ ਬਣਾ ਪਾਤਾ ਜੀ ਬਰਾਊਨ ਸ਼ੂਗਰ ਦਾ, ਵਿੱਚ ਹਿਚਕੀ ਵੀ ਆ ਗਈ ਮੈਨੂੰ, ਕੋਈ ਯਾਦ ਕਰਦਾ ਹੋਣਾ ਰੱਬ ਦਾ ਪਿਆਰਾ। ਚਲੋ ਕੋਈ ਗੱਲ ਨਹੀਂ, ਆਪਣਾ ਹੀ ਪਿਆਰਾ ਹੋਣਾ ਜੀ, ਰੱਬ ਦਾ ਵੀ ਹੋਣਾ ਤੇ ਆਪਣਾ ਵੀ ਹੋਣਾ ਹਨਾ, ਤੇ ਜਿਉਂਦਾ ਰਹਿ ਯਾਦ ਕਰਨ ਵਾਲਿਆ। ਤੇ ਆਹ ਲਓ ਜੀ, ਆਪਾਂ ਬਰਾਊਨ ਸ਼ੂਗਰ ਪਾਤੀ। ਤੁਹਾਡੇ ਕੋਲੇ ਬਰਾਊਨ ਸ਼ੂਗਰ ਹੈ ਨਹੀਂ ਤਾਂ ਤੁਸੀਂ ਮਿਸਰੀ ਪਾ ਦਿਓ ਜੀ, ਨਹੀਂ ਤਾਂ ਗੁੜ ਦੀ ਡਲੀ ਪਾ ਦਿਓ। ਪਾਉਣੀ ਥੋੜ੍ਹੀ ਜਿਹੀ ਹੈ, ਜ਼ਿਆਦਾ ਨਹੀਂ ਪਾਉਣੀ। ਤੇ ਆਹ ਮੇਰੇ ਕੋਲੇ ਸੀਗੇ ਜੀ, ਆਹ ਜਿਵੇਂ ਬਾਟੀ ਕੁ ਟਮਾਟਰਾਂ ਦੀ ਸੀ ਚੀਰਿਆਂ ਦੀ, ਤੇ ਇਹਦੇ 'ਚ ਮੈਂ ਇੱਕ ਚਮਚਾ ਬਰਾਊਨ ਸ਼ੂਗਰ ਦਾ ਪਾਇਆ ਹਲਦੀ ਦੇ ਮਤਲਬ ਹਲ ਨੂਣ ਮਿਰਚ ਦੇ ਹਿਸਾਬ ਨਾਲ। ਆਹ ਲਓ ਜੀ, ਹੁਣ ਇਹ ਬਣ ਗਈ ਹੋਊਗੀ ਤਿਆਰ, ਤੇ ਮੇਰੇ ਕੋਲੋਂ ਨਹੀਂ ਰਿਹਾ ਜਾਂਦਾ ਦੇਖ ਕੇ, ਤੇ ਮੈਂ ਕੀ ਕੀਤਾ ਜੀ, ਬਣਾਏ ਪਰੌਂਠੇ ਨਾਲ ਲੱਛੇ ਪਰੌਂਠੇ,
ਆਪਾਂ ਬਣਾ ਲਏ ਲੱਛੇਦਾਰ ਪਰੌਂਠੇ ਦੇ।
ਇਧਰ ਬੈਠ।
ਠੀਕ ਹੈ ਜੀ। ਜੇ ਹੁਣ ਪਰੌਂਠਿਆਂ ਦੀ ਵੀਡੀਓ ਵੀ ਦਿਖਾਉਂਦੀ ਤਾਂ ਬਾਹਲੀ ਵੱਡੀ ਬਣ ਜਾਂਦੀ ਭਾਈ, ਕੋਈ ਨਹੀਂ, ਕਿਸੇ ਦਿਨ ਵੀਡੀਓ ਪਰੌਂਠਿਆਂ ਦੀ ਵੀ ਦਿਖਾਉਂਗੀ ਤੁਹਾਨੂੰ ਬਣਾਉਂਦੀ ਦੀ।
ਦੇਖੋ ਦਹੀਂ ਤੇ ਆਪਣੇ ਆਹ
ਆਹ ਲੱਛੇ ਪਰੌਂਠੇ ਬਣਾ ਲਏ ਜੀ
ਦੇਖੋ ਜੀ, ਆਹ ਹੈ ਪਰੌਂਠੇ
ਲੱਛੇਦਾਰ ਪਰੌਂਠੇ।
ਅਸੀਂ, ਬਣਾ ਲਏ ਜੀ ਪੰਜ ਲੱਛੇ ਪਰੌਂਠੇ,
ਲੱਛੇਦਾਰ, ਆਹ ਟਮਾਟਰਾਂ
ਆਹ ਦੇਖੋ ਸਾਡੇ।
ਸਾਨੂੰ ਮੁੱਕਦੇ ਨਹੀਂ ਨਾਨੀ ਦੋਹਤੇ ਨੂੰ।
ਦੀ ਸਬਜ਼ੀ, ਆਹ ਦੇਖੋ, ਆਹ ਲੱਸੀ ਹੈ ਜੀ,
ਆਹ ਦੇਖੋ ਜੀ, ਦੇਖੋ ਲੱਛੇ ਨਿਕਲਦੇ ਇਹਨਾਂ ਦੇ। ਕਿਵੇਂ ਲੱਗੀ ਸਾਡੀ
ਲੈ ਮੈਂ ਹੁਣ
ਆਹ ਦਹੀਂ ਹੈ
ਵੀਡੀਓ, ਕਿਵੇਂ ਲੱਗੇ ਸਾਡੇ ਲੱਛੇ ਪਰੌਂਠੇ ਤੇ ਦਹੀਂ ਤੇ ਲੱਸੀ,
ਖਾਣੀ ਆ, ਮੇਰੀ ਬਣਾ ਦੇ, ਮੇਰੀ ਬਣਾ ਦੇ।
ਤੇ ਆਹ ਹੁਣ ਸਟਾਰਟਿੰਗ ਹੈ।
ਤੇ ਕਿਵੇਂ ਲੱਗੇ ਅਸੀਂ ਬੈਠੇ। ਤੇ ਆਹ ਲਓ ਜੀ, ਆਪਾਂ ਹੁਣ ਲੱਗੇ ਆ ਜੀ ਕੱਚੇ ਟਮਾਟਰਾਂ ਦੀ ਸਬਜ਼ੀ ਨਾਲ ਖਾਣ। ਪਰੌਂਠੇ ਬੜੇ ਸਵਾਦ ਲੱਗਦੇ, ਤੁਸੀਂ ਵੀ ਭਾਈ ਪਰੌਂਠੇ ਬਣਾ ਲਿਓ, ਲੱਛੇ ਬਣਾ ਲਿਓ ਤੇ ਭਾਵੇਂ ਸਿੱਧੇ ਬਣਾ ਲਿਓ, ਠੀਕ ਹੈ ਨਾ। ਤੇ ਕਰ ਦਿਓ ਫਿਰ ਮਿੱਠੇ ਮਿੱਠੇ ਕਮੈਂਟ ਸੋਹਣੇ ਸੋਹਣੇ, ਤੇ ਨਾਲੇ ਦੱਸ ਦਿਓ ਜੀ ਤੁਸੀਂ ਆਪਣੇ
ਆਹ ਅਨਮੋਲ ਸਿੰਘ ਬੈਠਾ ਤੇ ਆਹ
ਅਰਮਾਨ।
ਇਹਦਾ ਨਾਮ ਪਿੰਡ ਦਾ ਜ਼ਰੂਰ ਦੱਸਿਆ ਕਰੋ।
ਹੂੰ।
ਮੈਨੂੰ ਬੜਾ ਸ਼ੌਂਕ ਚੜ੍ਹਦਾ, ਬੜਾ ਮੈਨੂੰ ਚਾਅ ਆਉਂਦਾ ਹੈਗਾ ਵੀ ਮੈਨੂੰ ਫਲਾਣੇ ਪਿੰਡ ਤੋਂ ਦੇਖੀ ਜਾਂਦੇ ਆ।
ਅਨਮੋਲ, ਤੈਨੂੰ ਕਿਵੇਂ ਲੱਗਿਆ? ਖਾ ਲਾ।
ਤੇ ਦਿਓ ਜੀ ਬੱਚਿਆਂ ਨੂੰ ਪਿਆਰ ਤੇ ਆਸ਼ੀਰਵਾਦ, ਹਨਾ।
ਹੂੰ।
ਤੇ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ।
ਹੂੰ।
ਤਦ ਤੱਕ ਲਈ ਜੀ ਬਾਏ ਬਾਏ, ਲਵ you, ਮਿੱਠਾ ਜਿਹਾ ਪਿਆਰ ਸਾਰਿਆਂ ਨੂੰ।
ਠੀਕ ਹੈ ਜੀ, ਠੀਕ, ਓਕੇ।